ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਇਸ ਵੇਲੇ ਹਾਲਾਤ ਕੀ ਬਣੇ ਹੋਏ ਨੇ, ਹੜ੍ਹਾਂ ਦੇ ਦੌਰ ਦੇ ਨਾਲ ਜਿਹੜਾ ਹੈ ਹਰ ਪਰਿਵਾਰ ਜਿਹੜਾ ਹੈ ਜੂਝਦਾ ਹੋਇਆ ਨਜ਼ਰ ਆ ਰਿਹਾ। ਤਕਰੀਬਨ ਜਿਹੜੇ 12 ਜ਼ਿਲ੍ਹੇ ਨੇ ਹੜ੍ਹ ਦੇ ਨਾਲ ਪ੍ਰਭਾਵਿਤ ਨੇ, ਪਾਣੀ ਦੀ ਮਾਰ ਦੇ ਹੇਠਾਂ ਨੇ ਤੇ ਸਭ ਤੋਂ ਜ਼ਿਆਦਾ ਇਸ ਵੇਲੇ ਜ਼ਰੂਰਤ ਹੈ ਉਹਨਾਂ ਨੂੰ ਰਾਹਤ ਸਮੱਗਰੀ ਦੀ। ਇਹ ਤਸਵੀਰਾਂ ਨੇ ਮੇਅਰ ਹਾਊਸ ਦੀਆਂ। Ludhiana ਦੇ ਜਿਹੜੇ ਮੇਅਰ ਨੇ ਪ੍ਰਿੰਸੀਪਲ ਇੰਦਰਜੀਤ ਕੌਰ, ਉਹਨਾਂ ਦੇ ਵੱਲੋਂ ਜਿਹੜੀ ਇਹ ਰਾਹਤ ਸਮੱਗਰੀ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੇ ਲਈ ਪਹੁੰਚਾਈ ਜਾ ਰਹੀ ਹੈ। ਦੇਖ ਸਕਦੇ ਹੋ ਸਮਾਨ ਦੇ ਵਿੱਚ ਭਾਵੇਂ ਪਸ਼ੂ ਦੇ ਚਾਰੇ ਹੋਣ, ਭਾਵੇਂ ਪੀਣ ਜੋਗਾ ਪਾਣੀ ਹੋਵੇ, ਭਾਵੇਂ ਫਰੂਟਸ ਹੋਣ, ਸਾਰੀਆਂ ਜਿਹੜੀਆਂ ਰਾਹਤ ਸਮੱਗਰੀਆਂ ਇਹਨਾਂ ਟਰੈਕਟਰਾਂ ਦੇ ਵਿੱਚ, ਇਹਨਾਂ ਟਰੱਕਾਂ ਦੇ ਵਿੱਚ ਭਰੀਆਂ ਗਈਆਂ ਨੇ। ਦੇਖ ਸਕਦੇ ਹੋ ਹੜ੍ਹ ਪੀੜਤਾ ਬੈਨਰ ਵੀ ਲੱਗਿਆ ਹੋਇਆ ਹੈ, ਹੜ੍ਹ ਜਿਹੜੇ ਪੀੜਤਾਂ ਲਈ ਰਾਹਤ ਸਮੱਗਰੀ। ਸੋ ਪ੍ਰਿੰਸੀਪਲ ਇੰਦਰਜੀਤ ਕੌਰ ਮੈਡਮ ਦੀ ਟੀਮਾਂ ਦੇ ਵੱਲੋਂ ਜਿਹੜਾ ਇਹ ਕੰਮ ਕੀਤਾ ਜਾ ਰਿਹਾ। ਟਰੱਕ ਦੇ ਵਿੱਚ ਸਮਾਨ ਲੋਡ ਹੈ। ਤਾਂ ਉੱਥੇ ਹੀ ਗੱਲ ਕਰੀਏ ਪੰਜਾਬ ਦੇ ਜਿਹੜੇ ਹਾਲਾਤ ਨੇ, ਇਹਨਾਂ ਦੇ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਨੂੰ ਇਸ ਮਾਹੌਲ ਦੇ ਵਿੱਚ ਕੱਢਣ ਦੇ ਲਈ ਜਿਹੜੀ ਐਨਜੀਓਜ਼ ਨੇ ਵਰਕ ਕਰ ਰਹੀਆਂ ਨੇ। ਪਰ ਦੇਖ ਸਕਦੇ ਹੋ ਭਾਵੇਂ ਆਟੇ ਦੀਆਂ ਥੈਲੀਆਂ ਹੋਣ, ਚਾਰੇ ਹੋਣ, ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਜਿਹੜੇ ਇਹਨਾਂ ਟਰੱਕ ਨੂੰ ਰਵਾਨਾ ਕੀਤਾ ਜਾਵੇਗਾ ਤਾਂ ਪ੍ਰਭਾਵਿਤ ਲੋਕਾਂ ਨੂੰ ਜਿਹੜਾ ਹੈ ਇਹ ਸਮੱਗਰੀ ਉਹਨਾਂ ਤੱਕ ਪਹੁੰਚਾਈ ਜਾ ਰਹੀ ਹੈ। ਭਾਵੇਂ ਦੇਖ ਸਕਦੇ ਹੋ ਕਿਸ ਤਰੀਕੇ ਦੇ, ਕਿਉਂਕਿ ਪੰਜਾਬ ਦੇ ਕਈ ਇਲਾਕੇ ਜਿਹੜੇ ਨੇ ਭਿਆਨਕ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ ਤੇ ਸਤਲੁਜ, ਬਿਆਸ ਅਤੇ ਰਾਵੀ ਦਰਿਆਵਾਂ ਦੇ ਨਾਲ ਨਾਲ ਭਾਰੀ ਬਾਰਿਸ਼ ਕਾਰਨ ਬਹੁਤ ਜ਼ਿਆਦਾ ਜਿਹੜਾ ਹੈ ਪਾਣੀ ਭਰ ਗਿਆ ਹੈ, ਜਿਸ ਕਾਰਨ ਉੱਥੇ ਰਹਿਣ ਵਾਲੇ ਕਈ ਪਰਿਵਾਰ ਨੂੰ ਜਿਹੜਾ ਹੈ ਨੁਕਸਾਨ ਹੋਇਆ ਹੈ। ਅਗਸਤ ਦੀ ਸ਼ੁਰੂਆਤ ਤੋਂ ਹੁਣ ਤੱਕ ਪੰਜਾਬ ਦੇ ਲਗਭਗ 12 ਜ਼ਿਲ੍ਹੇ ਹੜ੍ਹ ਦੀ ਆਫਤ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਹੁਣ ਤੱਕ 29 ਲੋਕਾਂ ਦੀ ਜਿਹੜੀ ਹੈ ਇਸ ਕਾਰਨ ਮੌਤ ਹੋ ਚੁੱਕੀ ਹੈ। ਰਿਪੋਰਟਾਂ ਅਨੁਸਾਰ ਹੜ੍ਹ ਤੋਂ ਲਗਭਗ 2,56,000 ਲੋਕ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਨੂੰ ਜਿਹੜੀ ਹੈ ਰਾਹਤ ਸਮੱਗਰੀ ਜਿਹੜੀ ਹੈ ਪਹੁੰਚਾਈ ਜਾ ਰਹੀ ਹੈ। ਪ੍ਰਿੰਸੀਪਲ ਇੰਦਰਜੀਤ ਕੌਰ ਮੈਡਮ ਦੇ ਵੱਲੋਂ ਜਿਹੜੀ ਹੈ ਅੱਜ ਇਹ ਰਾਹਤ ਸਮੱਗਰੀ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ। ਉੱਥੇ ਹੀ ਜਿਹੜੇ ਪੰਜਾਬ ਦੀ ਇਸ ਸਥਿਤੀ ਨੂੰ ਦੇਖਦੇ ਹੋਏ ਜਿਹੜੇ ਕਈ ਫਿਲਮੀ ਸਿਤਾਰੇ ਵੀ ਅੱਗੇ ਆਏ ਨੇ। ਹਰ ਕਿਤੇ ਜਿਹੜਾ ਹੈ, ਭਾਵੇਂ ਪ੍ਰਸ਼ਾਸਨ ਹੋਵੇ, ਭਾਵੇਂ ਹਰ ਕੋਈ ਜਿਹੜੀ ਹੈ ਆਪਣੀ ਕੰਮ ਕਰਦਾ ਹੋਇਆ ਨਜ਼ਰ ਆ ਰਿਹਾ। ਪੰਜਾਬ ਦੀ ਇਸ ਸਥਿਤੀ ਨੂੰ ਦੇਖਦੇ ਹੋਏ ਹਰ ਕੋਈ ਜਿਹੜਾ ਹੈ ਆਪਣੀ ਸ਼ਮਤਾ ਅਨੁਸਾਰ ਕੰਮ ਕਰਦਾ ਹੋਇਆ ਨਜ਼ਰ ਆ ਰਿਹਾ। ਦਿਲਜੀਤ ਦੋਸਾਂਝ ਦੇ ਨੂੰ ਲੈ ਕੇ ਐਮੀ ਵਿਰਕ ਤੱਕ ਵੱਡੇ ਵੱਡੇ ਸਿਤਾਰੇ ਨੇ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਅੱਗੇ ਆਏ ਨੇ। ਦਿਲਜੀਤ ਦੋਸਾਂਝ ਦੇ ਵੱਲੋਂ ਜਿਹੜੇ 10 ਪਿੰਡ ਲਗਭਗ ਜਿਹੜੇ ਨੇ ਗੋਦ ਲਿੱਤੇ ਗਏ ਨੇ। ਪਰ ਇਹ ਤਸਵੀਰਾਂ ਜਿਹੜੇ ਹੈ ਮੇਅਰ ਹਾਊਸ ਦੀਆਂ ਨੇ, ਜਿੱਥੇ ਅੱਜ ਟਰੱਕਾਂ ਦੇ ਵਿੱਚ ਰਾਹਤ ਸਮੱਗਰੀ ਭਰ ਕੇ ਜਿਹੜੇ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ, ਭਾਵੇਂ ਪਾਣੀ ਦੀਆਂ ਬੋਤਲਾਂ ਹੋਣ, ਭਾਵੇਂ ਜਿਹੜੇ ਫਰੂਟਸ ਨੇ ਉਹ ਲੋਕਾਂ ਤੱਕ ਪਹੁੰਚਾਏ ਜਾ ਰਹੇ ਨੇ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਮੇਅਰ ਹਾਊਸ ਦੀਆਂ। ਹੜ੍ਹ ਪੀੜਤਾਂ ਦੀ ਮਦਦ ਲਈ ਜਿਹੜੇ ਦਿਲਜੀਤ ਦੋਸਾਂਝ ਦੀ ਐਨਜੀਓ ਵੀ ਜਿਹੜੀ ਹੈ ਕੰਮ ਕਰ ਰਹੀ ਹੈ, ਸਥਾਨਕ ਜਿਹੜੀ ਅਧਿਕਾਰੀਆਂ ਦੇ ਨਾਲ ਮਿਲ ਕੇ ਕੰਮ ਕੀਤਾ ਉਹਨਾਂ ਵੱਲੋਂ ਵੀ ਜਾ ਰਿਹਾ। ਗੁਰਦਾਸਪੁਰ, ਅੰਮ੍ਰਿਤਸਰ ਦੇ ਕੁੱਲ ਜਿਹੜੇ 10 ਪਿੰਡ ਨੇ, ਉਹਨਾਂ ਨੂੰ ਉਹਨਾਂ ਦੇ ਵੱਲੋਂ ਜਿਹੜੇ ਗੋਦ ਲਿੱਤੇ ਗਏ ਨੇ, ਜਿੱਥੇ ਫਿਲਮੀ ਸਿਤਾਰਿਆਂ ਵੱਲੋਂ ਕੰਮ ਕੀਤਾ ਜਾ ਰਿਹਾ ਹੈ। ਇਹ ਮੇਅਰ ਹਾਊਸ ਦੀਆਂ ਲਗਾਤਾਰ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਲਗਾਤਾਰ ਜਿਹੜੇ ਸਮਾਨ ਨੇ ਰਾਹਤ ਕਾਰਜਾਂ ਦੇ ਵਿੱਚ ਲੱਗੇ ਹੋਏ ਨੇ। ਮੇਅਰ ਹਾਊਸ ਦੀਆਂ ਤਸਵੀਰਾਂ ਨੇ, ਲਗਾਤਾਰ ਜਿਹੜੇ ਸਮਾਨ ਨੇ ਹੜ੍ਹ ਪੀੜਤਾਂ ਨੂੰ ਪਹੁੰਚਾਉਣ ਦੇ ਲਈ ਕੰਮ ਕੀਤੇ ਜਾ ਰਹੇ। ਇਹ ਜਿਹੜਾ ਸਮਾਨ ਹੈ ਪਠਾਨਕੋਟ ਜਿਹੜਾ ਹੈ ਭੇਜਿਆ ਜਾ ਰਿਹਾ ਤੇ ਪਠਾਨਕੋਟ ਦੇ ਵਿੱਚ ਦੇਖ ਸਕਦੇ ਹੋ, ਤੁਹਾਨੂੰ ਪਤਾ ਹੀ ਹੈ ਕਿੰਨੇ ਕੁ ਜਿਹੜੇ ਹਾਲ ਹੜ੍ਹ ਦੇ ਨਾਲ ਮਾੜੇ ਹੋਏ ਪਏ ਨੇ, ਤੇ ਉਸ ਵੇਲੇ ਸਭ ਤੋਂ ਜ਼ਿਆਦਾ ਜ਼ਰੂਰਤ ਦੀ ਜਿਹੜੀ ਸਮੱਗਰੀ ਹੈ ਉਹ ਰਾਹਤ ਦੇ ਲਈ, ਭਾਵੇਂ ਮੈਡੀਕਲ ਦੀਆਂ ਚੀਜ਼ਾਂ ਹੋਣ, ਭਾਵੇਂ ਖਾਣ ਪੀਣ ਦੀਆਂ ਚੀਜ਼ਾਂ ਨੇ, ਉਹਨਾਂ ਨੂੰ ਜਿਹੜਾ ਹੈ ਉਹਨਾਂ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ ਬਣਿਆ ਹੈ। ਮੇਅਰ ਇੰਦਰਜੀਤ ਕੌਰ ਵੱਲੋਂ ਜਿਹੜਾ ਹੈ ਅੱਜ ਇਹ ਉਪਰਾਲਾ ਕੀਤਾ ਗਿਆ।
ਦੇਖੋ, ਪੰਜਾਬ ਦੇ ਜਿੰਨੇ ਵੀ ਬਾਰਡਰ ਵਾਲੇ ਇਲਾਕੇ ਨੇ, ਅਗਰ ਆਪਾਂ ਫਾਜ਼ਿਲਕਾ, ਫਰੀਦਕੋਟ, ਗੁਰਦਾਸਪੁਰ, ਪਠਾਨਕੋਟ ਵਾਲੇ ਏਰੀਏ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਇੱਥੇ ਜਿਹੜੀ ਹੈ ਹੜ੍ਹਾਂ ਦੀ ਮਾਰ ਪਈ ਹੈ ਔਰ ਇਹ ਜਿਹੜਾ ਰਾਸ਼ਨ ਹੈ ਸਾਰਾ ਜ਼ਰੂਰਤ ਦੇ ਅਕੋਰਡਿੰਗ ਪਿੰਡਾਂ ਦੇ ਵਿੱਚ ਭੇਜਿਆ ਜਾਏਗਾ। ਔਰ ਫਿਲਹਾਲ ਦੀ ਘੜੀ ਅਸੀਂ ਪਠਾਨਕੋਟ ਇਹ ਰਾਸ਼ਨ ਜਿਹੜਾ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਕੇਵਲ ਰਾਸ਼ਨ ਜਾਂ ਫਲ ਫਰੂਟ ਹੀ ਨਹੀਂ ਹਨ, ਜਿਹਦੇ ਵਿੱਚ ਪਸ਼ੂਆਂ ਵਾਸਤੇ, ਉਹ ਬੇਜ਼ੁਬਾਨ ਪਸ਼ੂਆਂ ਵਾਸਤੇ ਚਾਰਾ ਵੀ ਨਾਲ ਲੈ ਕੇ ਜਾ ਰਹੇ ਹਾਂ ਵੀ ਤਾਂ ਕਿ ਉਹ ਬੋਲ ਕੇ ਤਾਂ ਨਹੀਂ ਦੱਸ ਸਕਦੇ, ਪਰ ਅੱਜ ਲੋੜ ਹੈ ਪੰਜਾਬ ਨੂੰ ਸਮਝਣ ਦੀ ਵੀ ਉਹ ਜਿੱਥੇ ਇਹ ਬੇਜ਼ੁਬਾਨ ਪਸ਼ੂ, ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਸੀ, ਉੱਥੇ ਇਹਨਾਂ ਬੇਜ਼ੁਬਾਨ ਪਸ਼ੂਆਂ ਨੂੰ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਭੁੱਖੇ ਨਹੀਂ ਮਰਨ ਦੇਵਾਂਗੇ। ਬਹੁਤ ਜ਼ਿਆਦਾ ਮੇਰੇ ਵੀਰ ਔਰ ਬਾਹਰੋਂ ਵੀ, ਦੂਰੋਂ ਦੂਰੋਂ ਵੀ ਜਿਹੜੇ ਸਹਾਇਤਾ ਵਾਸਤੇ ਇੱਥੇ ਪਹੁੰਚ ਰਹੇ ਨੇ ਤੇ ਇੱਕ ਛੋਟਾ ਜਿਹਾ ਯੋਗਦਾਨ ਇਹ ਸਾਡੇ ਵੱਲੋਂ ਵੀ ਰਹੇਗਾ।
ਕਿੰਨਾ ਕੁ ਸਮਾਨ ਭੇਜਿਆ ਜਾ ਰਿਹਾ ਤੇ ਹੋਰ ਕਿੰਨੇ ਕੁ ਲੋਕ ਤੁਹਾਡੇ ਸੰਪਰਕ ਵਿੱਚ ਆ ਰਹੇ?
ਤਕਰੀਬਨ 8 ਟਰੱਕ ਅਸੀਂ ਭੇਜ ਰਹੇ ਹਾਂ ਔਰ ਇੱਕ ਗੱਲ ਜ਼ਰੂਰ ਕਹਾਂਗੀ ਕਿ ਬਹੁਤ ਸਾਥ ਦਿੱਤਾ ਹੈ ਲੁਧਿਆਣਾ ਵਾਸੀਆਂ ਨੇ। ਜਦ ਮੈਂ ਇੱਕ ਲਾਈਵ ਵੀਡੀਓ ਪਾਈ ਸੀ ਔਰ ਉਹਦੇ ਤੋਂ ਬਾਅਦ ਸੰਪਰਕ ਵੀ ਹੋਇਆ, ਕਾਫੀ ਜਣਿਆਂ ਨੇ ਸਾਥ ਵੀ ਦਿੱਤਾ ਔਰ ਤਕਰੀਬਨ 4 ਟਰੱਕ ਅਸੀਂ ਚਾਰੇ ਦੇ ਲੈ ਕੇ ਜਾ ਰਹੇ ਹਾਂ ਔਰ 4 ਟਰੱਕ ਦੇ ਵਿੱਚ ਰਾਸ਼ਨ, ਸੈਨਟਰੀ ਪੈਡਸ, ਮੈਡੀਸਿਨ, ਆਟੇ ਦੀਆਂ ਥੈਲੀਆਂ, ਫਰੂਟਸ, ਵੈਜੀਟੇਬਲ, ਸਾਰਾ ਕੁਝ ਉਹ ਜਿਹੜੀ ਵੀ ਜ਼ਰੂਰਤ ਦਾ ਸਮਾਨ ਹੈ ਉਹ ਉੱਥੇ ਲੈ ਕੇ ਜਾ ਰਹੇ ਹਾਂ ਜੀ।
ਉੱਥੇ ਮੈਮ ਕੋਈ ਟੀਮ ਵੀ ਹੈ ਕਿ ਜਿਹੜੀ ਡਿਸਟ੍ਰੀਬਿਊਟ ਕਰੇਗੀ ਜਾ ਕੇ ਜਿਹੜੇ ਲੋਕ ਪੀੜਿਤ ਨੇ ਘਰਾਂ ਦੇ ਵਿੱਚ?
ਜੀ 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 ਬਿਲਕੁਲ, ਇਸ ਸਮੱਗਰੀ ਦੇ ਨਾਲ ਮੈਂ ਖੁਦ ਜਾ ਰਹੀ ਹਾਂ ਜੀ ਔਰ ਮੇਰੇ ਨਾਲ ਸਾਰੇ ਵਲੰਟੀਅਰ, ਜਿੰਨਾ ਭਾਈਚਾਰਾ ਇੱਥੇ ਖੜਾ, ਅਸੀਂ ਸਾਰੇ ਜਾਣੇ ਰਲ ਕੇ ਜਾ ਰਹੇ ਹਾਂ ਤਾਂ ਕਿ ਬਿਲਕੁਲ ਜੀ, ਔਨ ਗਰਾਊਂਡ, ਕਿਉਂਕਿ ਇਕੱਲੇ ਬਹਿ ਕੇ ਗੱਲ ਕਰਨ ਦੇ ਨਾਲ ਨਹੀਂ ਸਹਾਇਤਾ ਹੁੰਦੀ।
ਤੁਸੀਂ ਔਨ ਗਰਾਊਂਡ ਜਾ ਰਹੇ ਹੋ?
ਹੁਣ ਵੀ ਇਸ ਤੋਂ ਪਹਿਲਾਂ ਪੁਨੀਤ ਨਗਰ ਇਲਾਕਾ ਹੈ, ਬੁੱਢੇ ਦਰਿਆ ਦੇ ਬਿਲਕੁਲ ਨਾਲ ਤਾਜਪੁਰ ਰੋਡ ਤੇ, ਉੱਥੇ ਕਾਫੀ ਦਿੱਕਤ ਆਈ ਸੀ ਤਾਂ ਦੁਪਹਿਰੇ ਉੱਥੇ ਵੀ ਜਿਹੜਾ ਲੰਗਰ ਦਾ ਪ੍ਰਬੰਧਨ ਕਰਕੇ ਤੇ ਉੱਥੇ ਵੀ ਬਕਾਇਦਾ ਇਹ ਵੰਡਿਆ ਗਿਆ ਔਰ ਕੱਲ ਅਸੀਂ ਤਕਰੀਬਨ 1000 ਬੰਦੇ ਦਾ ਜਿਹੜਾ ਲੰਗਰ ਆ ਉਹ ਵੀ ਨਾਲ ਤਿਆਰ ਕਰਕੇ ਲੈ ਕੇ ਜਾ ਰਹੇ ਹਾਂ ਤਾਂ ਕਿ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਵੰਡਿਆ ਜਾ ਸਕੇ ਜੀ।
ਇਹ ਸਪੈਸੀਫਿਕਲੀ ਪਠਾਨਕੋਟ ਦਾ ਇਲਾਕਾ ਜਾ ਰਹੇ ਹੋ ਤੁਸੀਂ ਵਿਜ਼ਿਟ ਕਰਨ?
ਜੀ ਬਿਲਕੁਲ, ਪਠਾਨਕੋਟ ਦੇ ਇਲਾਕੇ ਜਾ ਰਹੇ ਹਾਂ ਔਰ ਇਸ ਤੋਂ ਇਲਾਵਾ ਕੰਟਰੋਲ ਰੂਮ ਤੋਂ ਕਨਫਰਮ ਕਰਕੇ ਜਿੱਥੇ ਵੀ ਹੋਰ ਜ਼ਰੂਰਤ ਹੋਏਗੀ ਉੱਥੇ ਵੀ ਅਸੀਂ ਜ਼ਰੂਰ ਪੁੱਜਦੇ ਹੋਵਾਂਗੇ ਔਰ ਮੈਂ ਬਾਕੀਆਂ ਨੂੰ ਵੀ ਇਹੀ ਬੇਨਤੀ ਕਰੂੰਗੀ ਕਿ ਆਓ ਰਲ ਕੇ ਇਸ ਔਖੀ ਘੜੀ ਦੇ ਵਿੱਚ ਇੱਕ ਦੂਸਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ। ਅੱਜ ਉਹਨਾਂ ਪੰਜਾਬੀ ਭੈਣ ਭਰਾਵਾਂ ਨੂੰ ਲੋੜ ਹੈ ਸਾਡੀ ਤੇ ਇਕੱਠੇ ਹੋ ਕੇ ਇਸ ਮੁਸ਼ਕਿਲ ਸਮੇਂ ਦੇ ਵਿੱਚ ਉਹਨਾਂ ਦੀ ਸਹਾਇਤਾ ਕਰੀਏ ਤਾਂ ਕਿ ਪੰਜਾਬ ਨੂੰ ਇਸ ਹੜ੍ਹਾਂ ਦੇ ਜਿਹੜਾ ਦੌਰ ਹੈਗਾ ਇਹਦੇ ਵਿੱਚੋਂ ਕੱਢਿਆ ਜਾ ਸਕੇ।
ਰਾਹਤ ਸਮੱਗਰੀ ਦੇ ਵਿੱਚ ਅੱਜ ਕੌਣ ਕੌਣ ਪਹੁੰਚੇ ਸਪੈਸ਼ਲ ਜੀ?
ਰਾਹਤ ਸਮੱਗਰੀ ਦੇ ਵਿੱਚ ਸਾਡੇ ਸਾਰੇ ਐਮਐਲਏ, ਇੱਥੇ ਸਾਰੇ ਐਮਐਲਏ ਸਾਹਿਬਾਨ, ਵਲੰਟੀਅਰ ਸਾਹਿਬਾਨ, ਸਾਡੇ ਚੇਅਰਮੈਨ ਸਿਮੀ ਪਸਾਨ ਜੀ ਵੀ ਨਾਲ ਖੜੇ ਨੇ, ਕਾਫੀ ਕੌਂਸਲਰ ਸਾਹਿਬਾਨ ਵੀ ਸੀਗੇ, ਅਮਨ ਅਰੋੜਾ ਜੀ ਪੰਜਾਬ ਦੇ ਜਿਹੜੇ ਪ੍ਰਧਾਨ ਨੇ, ਉਹ ਵੀ ਖਾਸ ਤੌਰ ਤੇ ਇੱਥੇ ਪਹੁੰਚੇ ਸੀ।
ਤੇ ਮੈਡਮ, ਹੁਣ ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ, ਕਿਉਂਕਿ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਹੁਣ ਪਾਣੀ ਜਾਣਾ ਸ਼ੁਰੂ ਹੋ ਗਿਆ ਵਾ, ਤੇ ਕਿਸ ਤਰ੍ਹਾਂ ਦੀ ਤੁਹਾਡੀ ਤਿਆਰੀਆਂ ਨੇ ਸ਼ਹਿਰਾਂ ਦੇ ਵਿੱਚ ਵੀ, ਜੇਕਰ ਗੱਲ ਕਰੀਏ Ludhiana 'ਚ?
ਜੀ, ਨਗਰ ਨਿਗਮ Ludhiana ਦੇ ਵਿੱਚ ਸਾਡਾ ਜਿਹੜਾ ਕੰਟਰੋਲ ਰੂਮ ਹੈ, ਉਹ ਪਿਛਲੇ 2 ਮਹੀਨਿਆਂ ਤੋਂ ਸੈਟਅਪ ਹੈ, ਜਿੱਥੇ ਲਗਾਤਾਰ ਜਿਹੜੀਆਂ ਡਿਊਟੀਆਂ ਨੇ ਉਹ ਡਿਪਲੋਏ ਕੀਤੀਆਂ ਹੋਈਆਂ ਨੇ। ਦਿਨ ਰਾਤ ਠਿਕਰੀ ਪਹਿਰਾ ਕਾਰਪੋਰੇਸ਼ਨ ਦੇ ਮੁਲਾਜ਼ਮ ਔਰ ਉਸ ਦੇ ਨਾਲ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਐਮਐਲਏ ਸਾਹਿਬਾਨ ਨੇ ਔਰ ਜਿੰਨੇ ਵੀ ਕਾਰਜਕਰਤਾ ਨੇ, ਜਿੰਨੇ ਵੀ ਕੌਂਸਲਰ ਸਾਹਿਬਾਨ ਨੇ, ਉਹ ਸਾਰੇ ਗਰਾਊਂਡ ਜ਼ੀਰੋ ਦੇ ਉੱਤੇ ਖੜੇ ਹੋ ਕੇ ਹਾਲਾਤਾਂ ਦੇ ਨਾਲ ਲੜ ਰਹੇ ਨੇ। ਔਰ ਮੈਂ ਜ਼ਰੂਰ ਆਸ ਕਰਾਂਗੀ ਕਿ ਇਹ ਵੇਲਾ ਜਿਹੜਾ ਔਖਾ ਸਮਾਂ ਹੈ, ਇਸ ਦੇ ਵਿੱਚ ਜ਼ਰੂਰ ਸਾਨੂੰ ਇੱਕ ਦੂਸਰੇ ਦੀ ਮਦਦ ਕਰਨੀ ਚਾਹੀਦੀ ਹੈ ਔਰ ਪੈਨਿਕ ਹੋਣ ਦੀ ਲੋੜ ਨਹੀਂ ਹੈ। ਜੇਕਰ ਕਿਤੇ ਵੀ ਤੁਹਾਨੂੰ ਕਿਸੇ ਤਰੀਕੇ ਦੀ ਕੋਈ ਚੀਜ਼ ਦੀ ਜ਼ਰੂਰਤ ਹੈ ਤਾਂ ਜ਼ਰੂਰ ਇਸ ਦੇ ਲਈ ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ।
Ludhiana ਵਾਸੀ ਜਿਹੜੇ ਨੇ ਥੋੜਾ ਜਿਹਾ ਪੈਨਿਕ ਕਰ ਰਹੇ ਨੇ ਬੁੱਢੇ ਦਰਿਆ ਨੂੰ ਲੈ ਕੇ, ਖਾਸ ਕਰ ਜਿਹੜਾ ਇਹ ਹੈਬੋਵਾਲ ਵਾਲਾ ਏਰੀਆ ਜਿਹੜਾ, ਕਿਉਂਕਿ ਉਹ ਪੂਰਾ ਫਲੋ ਤੇ ਚੱਲ ਰਿਹਾ ਹੈ ਬੁੱਢਾ ਦਰਿਆ, ਉਸ ਨੂੰ ਲੈ ਕੇ ਕਈ ਵਾਰੀ ਉਹ ਪੈਨਿਕ ਕਰ ਰਹੇ ਨੇ ਕਿ ਕਿਤੇ ਰਾਤ ਨੂੰ ਨਾ ਕੋਈ ਪਾਣੀ ਆ ਜਾਵੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਉਹਦੇ ਵਿੱਚ ਕੀ ਅਪਡੇਟ ਹੈ? ਲੁਧਿਆਣਾ ਵਾਸੀ ਨੂੰ ਤੁਸੀਂ ਕਿੱਦਾਂ ਸੁਨਿਸ਼ਚਿਤ ਕਰੋਗੇ ਕਿ ਘਬਰਾਉਣ ਦੀ ਲੋੜ ਨਹੀਂ?
ਬਿਲਕੁਲ, Ludhiana ਵਾਸੀਆਂ ਨੂੰ ਕਿਤੇ ਵੀ ਘਬਰਾਉਣ ਦੀ ਲੋੜ ਨਹੀਂ ਹੈ ਜੀ। ਜੇਕਰ ਦਰਿਆ ਦੇ ਕੰਢੇ ਨਾਲ ਦੀ ਨਾਲ, ਜਿਸ ਤਰ੍ਹਾਂ ਤੁਸੀਂ ਕੱਲ ਵੀ ਦੇਖ ਰਹੇ ਸੀ ਵੀ ਕੱਲ ਜਦੋਂ ਬਾਰਿਸ਼ ਬਹੁਤ ਜ਼ਿਆਦਾ ਸੀਗੀ ਤੇ ਕੱਲ ਵੀ ਕੋਈ ਅਜਿਹਾ ਇਲਾਕਾ ਨਹੀਂ ਸੀ ਵੀ ਜਿੱਥੇ ਅਨਕੰਟਰੋਲਡ ਕੰਡੀਸ਼ਨ ਰਹੀ ਹੋਵੇ। ਜੇ ਆਪਾਂ ਬੁੱਢੇ ਦਰਿਆ ਦੇ ਕਿਨਾਰੇ ਵਾਲੇ ਏਰੀਆ ਦੀ ਗੱਲ ਕਰੀਏ, ਜਿੱਥੇ ਵੀ ਪਤਾ ਲੱਗਿਆ ਵੀ ਅਗਰ ਬੰਨ ਥੋੜਾ ਜਿਹਾ ਮਿੱਟੀ ਖੁਰ ਵੀ ਰਹੀ ਹੈ ਤਾਂ ਉੱਥੇ ਤੁਰੰਤ ਟੀਮਾਂ ਨੇ ਪਹੁੰਚ ਕੇ ਨਾਲ ਦੀ ਨਾਲ ਜਿਹੜੀ ਤਿਆਰੀ ਕੀਤੀ ਹੋਈ ਸੀ, ਉੱਥੇ ਨਾਲ ਦੀ ਨਾਲ ਜਾ ਕੇ ਉਸ ਬੰਨ ਨੂੰ ਪੱਕਾ ਕੀਤਾ, ਉੱਥੇ ਬੋਰੀਆਂ ਲਗਾਈਆਂ ਗਈਆਂ। ਔਰ ਤੁਸੀਂ ਦੇਖਿਆ ਹੋਵੇਗਾ ਵੀ ਕੋਈ ਅਜਿਹਾ ਏਰੀਆ ਨਹੀਂ ਵੀ ਜਿੱਥੇ ਆਪਾਂ ਕਹਿ ਸਕੀਏ ਵੀ ਸਿਚੁਏਸ਼ਨ ਕੰਟਰੋਲ ਤੋਂ ਬਾਹਰ ਹੋ ਗਈ। ਅਸੀਂ ਬੁੱਢੇ ਦਰਿਆ ਦੇ ਪਾਣੀ ਨੂੰ ਪੂਰੀ ਤਰੀਕੇ ਦੇ ਨਾਲ ਜੋ ਰਿਟੇਨਿੰਗ ਵਾਲਸ ਬਣੀਆਂ, ਜੋ ਆਈਪੀਐਸ ਸਟੇਸ਼ਨਸ, ਇਹ ਜਿਹੜਾ ਹੋਮਵਰਕ ਕੀਤਾ ਗਿਆ ਸੀਗਾ ਇਹ ਪਿਛਲੀ ਮੌਨਸੂਨ ਤੋਂ ਲੈ ਕੇ ਹੁਣ ਮੌਨਸੂਨ ਤੱਕ, ਇਹ ਜਿਹੜਾ ਕੰਮ ਕੀਤਾ ਸੀ ਉਹਦੇ ਸਦਕੇ ਜਿਹੜੀਆਂ ਕੰਡੀਸ਼ਨਸ ਨੇ ਕੰਟਰੋਲ 'ਚ ਨੇ। ਬਕਾਇਦਾ ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਵੀ ਤੁਸੀਂ ਦੇਖਿਆ ਕਿ ਕੱਲ ਰਾਤ ਤੱਕ ਮੈਕਸਿਮਮ 80% ਜਿਹੜੀਆਂ ਸੜਕਾਂ ਸੀ ਉਹ ਖਾਲੀ ਹੋ ਚੁੱਕੀਆਂ ਸੀ, because drainage system ਥੋੜਾ ਜਿਹਾ ਸਮਾਂ ਤਾਂ ਲੈਂਦਾ ਬਾਰਿਸ਼ ਦਾ ਪਾਣੀ ਨਿਕਾਸੀ ਹੋਣ ਨੂੰ, ਪਰ ਜੇਕਰ ਕਹੀਏ ਵੀ ਉੱਥੋਂ ਦੀ ਬੈਕ ਆ ਰਿਹਾ ਤਾਂ ਉਹ ਬਹੁਤ ਜ਼ਿਆਦਾ ਨੀਵੇਂ ਇਲਾਕੇ ਜਿਹੜੇ ਹੈਗੇ ਨੇ ਵੀ ਜਿੱਥੇ ਬਹੁਤ ਹੀ ਜ਼ਿਆਦਾ ਦਿੱਕਤ ਆਂਦੀ ਰਹੀ ਹੈ, ਉੱਥੇ ਕਿਤੇ ਇੱਕ ਦੋ ਜਗ੍ਹਾ ਤੇ, ਅਦਰਵਾਈਜ਼ it was safe.
ਸੋ ਅਗਲੇ ਅਪਡੇਟ ਆ ਕੇ ਫਿਰ ਤੋਂ ਰੂਬਰੂ ਹੋਵਾਂਗੇ, ਦੇਖਦੇ ਰਹੋ Ludhiana Live.